ਸਾਨੂੰ ਪਤਾ ਚੱਲਿਆ ਸੀਗਾ ਪਤਾ ਚੱਲਿਆ ਸੀਗਾ ਕਿ ਕੋਈ ਬੱਚੇ ਬਿਮਾਰ ਹੋਏ ਆ ਕੇਕ ਖਾ ਕੇ, ਤਾਂ ਫਿਰ।
ਮਿਸ ਹੈਪਨਿੰਗ ਕਿਤੇ ਹੋ ਵੀ ਸਕਦੀ ਹੈ, ਮੈਂ ਇਸ ਚੀਜ਼ ਤੋਂ ਵੀ ਉਹ ਨਹੀਂ ਕਰਦਾ, ਲੇਕਿਨ ਮੇਰੀ ਦੁਕਾਨ ਤੋਂ ਹੋਈ ਹੈ ਜਾਂ ਨਹੀਂ ਹੋਈ, ਇਸ ਚੀਜ਼ ਬਾਰੇ ਕੋਈ ਉਹ ਨਹੀਂ ਹੈ।
ਬੱਚਿਆਂ ਨੇ ਕੁਝ ਖਾ ਲਿਆ ਸੀਗਾ, ਬੱਚੇ ਦਾ ਬਰਥਡੇ ਸੀ ਕਿਸੇ ਦਾ। ਉਹ 'ਚ ਉਹਨਾਂ ਨੇ ਜੋ ਮੈਨੂੰ ਦੱਸਿਆ, ਚਾਊਮਿਨ, ਸਪਰਿੰਗ ਰੋਲ, ਇੱਕ ਹੋਰ ਕੀ ਹੁੰਦਾ ਹੋਰ ਜਿਹਦੇ 'ਚ?
ਮੋਮੋਸ।
ਮੋਮੋਜ਼, ਨਾਲ ਕੋਲਡ ਡਰਿੰਕ, ਨਾਲ ਕੇਕ।
ਜੀ।
ਇੱਕ ਬੱਚੇ ਦੇ ਬਰਥਡੇ ਦੇ ਉੱਤੇ ਇਹਨਾਂ ਨੇ ਇਕੱਠੇ ਹੋ ਕੇ ਖਾਣਾ ਖਾਦਾ ਹੈਗਾ। ਉਸ ਦਿਨ ਇਹ ਖਾਣਾ ਖਾ ਕੇ ਬਿਮਾਰ ਹੋਏ ਨੇਗੇ।
ਹਸਪਤਾਲ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਕੋਈ ਵੀ ਇਹਦੇ ਚ ਕੱਲੀਆਂ ਇਹੀ ਨਹੀਂ, ਜੇ ਫੂਡ ਪੋਇਜ਼ਨਿੰਗ ਹੈਗੀ ਹੈ ਜਾਂ ਅ, ਕੋਈ ਵੀ ਡੇਂਗੂ, ਮਲੇਰੀਆ, ਕੋਈ ਵੀ, ਇਹ ਸਾਰੀਆਂ ਨੋਟੀਫਾਈਬਲ ਡਿਜ਼ੀਜ਼ਸ ਦੇ ਅੰਡਰ ਆਉਂਦੀਆਂ ਨੇਗੀਆਂ।
ਜੀ।
ਹਸਪਤਾਲ ਨੂੰ ਨੋਟੀਫਾਈ ਕਰਨਾ ਚਾਹੀਦਾ ਹੈਗਾ ਇਹਨਾਂ ਡਿਜ਼ੀਜ਼।
ਉਹਨਾਂ ਨੇ ਕੀਤਾ ਜੀ?
ਉਹਨਾਂ ਨੇ ਨਹੀਂ ਕੀਤਾ ਸੀਗਾ। ਉਹਨਾਂ ਨੂੰ ਬਕਾਇਦਾ ਤਾੜਨਾ ਕੀਤੀ ਗਈ ਹੈਗੀ ਔਰ ਯਕੀਨੀ ਬਣਾਉਣ ਲਈ ਕਿਹਾ ਗਿਆ।
ਪਟਿਆਲਾ ਸ਼ਹਿਰ ਦੀ ਗੱਲ ਕਰ ਲਈਏ, ਆਏ ਦਿਨ ਪਟਿਆਲਾ ਦੇ ਵਿੱਚ ਸਿਹਤ ਨਾਲ ਖਿਲਵਾੜ ਲੈ ਕੇ ਕੋਈ ਨਾ ਕੋਈ ਮਾਮਲਾ ਚਰਚਾ ਦੇ ਵਿੱਚ ਆ ਜਾਂਦਾ। Arth TV Punjab ਦੇਖ ਰਹੇ ਹੋ, ਮੈਂ ਅਨੁਰਾਗ ਸ਼ਰਮਾ। ਪਟਿਆਲਾ ਸ਼ਹਿਰ ਦੀ ਗੱਲ ਕਰ ਲਈਏ, ਆਏ ਦਿਨ ਪਟਿਆਲਾ ਦੇ ਵਿੱਚ ਸਿਹਤ ਨਾਲ ਖਿਲਵਾੜ ਲੈ ਕੇ ਕੋਈ ਨਾ ਕੋਈ ਮਾਮਲਾ ਚਰਚਾ ਦੇ ਵਿੱਚ ਆ ਜਾਂਦਾ। ਪਹਿਲਾਂ ਚੌਵੀ ਮਾਰਚ ਦੀ ਗੱਲ ਕਰ ਲਈਏ ਕਿ ਪਟਿਆਲਾ ਹਾਲੇ ਤੱਕ ਉਸ ਦਿਨ ਨੂੰ ਨਹੀਂ ਭੁੱਲਿਆ ਜਿਸ ਦਿਨ ਇੱਕ ਦਸ ਸਾਲਾ ਮਾਸੂਮ ਬੱਚੀ ਦੀ ਜ਼ਿੰਦਗੀ ਚਲੀ ਗਈ ਸੀ। ਸੋ ਹੁਣ ਬੀਤੀ ਅੱਠ ਸਤੰਬਰ ਦੀ ਗੱਲ ਕਰਦਾ, ਜਿਸ ਅੱਠ ਸਤੰਬਰ ਨੂੰ ਪੰਜ ਸਾਲ ਦੀ ਮਾਸੂਮ ਰੀਆ ਦਾ ਜਨਮ ਦਿਨ ਸੀ। ਮਾਤਾ ਪਿਤਾ ਨੇ ਸੋਚਿਆ ਕਿ ਇਸ ਜਨਮ ਦਿਨ ਨੂੰ ਵਧੀਆ ਧੂਮਧਾਮ ਨਾਲ ਮਨਾਇਆ ਜਾਵੇ ਤੇ ਪੀਲੀ ਸੜਕ ਤੇ ਪੈਂਦੀ ਇੱਕ ਬੇਕਰੀ ਅਤੇ ਆਈਸਕ੍ਰੀਮ ਪਾਰਲਰ ਤੋਂ ਕੇਕ ਪੈਟੀਜ਼ ਲਿੱਤੀਆਂ ਗਈਆਂ।
ਇਸ ਦੇ ਨਾਲ ਕੁਝ ਹੋਰ ਖਾਣ ਦੀਆਂ ਚੀਜ਼ਾਂ ਜਿਸ ਤਰ੍ਹਾਂ ਕਿ ਮੋਮੋਜ਼, ਸਮੋਸੇ ਜਾਂ ਹੋਰ ਚੀਜ਼ਾਂ ਵੀ ਦਿੱਤੀਆਂ ਗਈਆਂ। ਖੁਸ਼ੀ-ਖੁਸ਼ੀ ਪਾਰਟੀ ਮਨਾਈ ਜਾ ਰਹੀ ਸੀ, ਆਂਢੀ ਗੁਆਂਢੀ ਬੁਲਾਏ ਹੋਏ ਸੀ ਤੇ ਇਹ ਕੇਕ ਕੱਟਿਆ ਜਾਂਦਾ ਹੈ। ਜਿਸ ਤਰ੍ਹਾਂ ਇਹ ਕੇਕ ਖਾਧਾ ਜਾਂਦਾ ਤੇ ਬਾਕੀ ਖਾଦ୍य ਪਦਾਰਥ ਖਾਧੇ ਜਾਂਦੇ ਆ ਤੇ ਉੱਥੇ ਅੱਠ ਮਾਸੂਮ ਬੱਚਿਆਂ ਦੀ ਸਿਹਤ ਵਿਗੜ ਜਾਂਦੀ ਹੈ। ਹੋ ਸਕਦਾ ਹੈ ਬੱਚਿਆਂ ਦਾ ਇਮਿਊਨਿਟੀ ਸਿਸਟਮ ਕਮਜ਼ੋਰ ਹੋਵੇ, ਇਸ ਕਰਕੇ ਘੱਟ ਖਰਾਬ ਚੀਜ਼ ਨਾਲ ਵੀ ਬਿਮਾਰ ਹੋ ਸਕਦੇ ਆ, ਪਰ ਨੌ ਬਾਲਗ ਯਾਨੀ ਕਿ ਅਡਲਟ, ਮਤਲਬ ਕਿ ਅਠਾਰਾਂ ਸਾਲ ਤੋਂ ਵੱਡੇ ਲੋਕਾਂ ਦੀ ਵੀ ਸਿਹਤ ਵਿਗੜ ਜਾਂਦੀ ਹੈ। ਹੁਣ ਇਹ ਸਾਬਿਤ ਹੋ ਜਾਂਦਾ ਹੈ ਕਿ ਉਸ ਖਾਣ ਦੀ ਚੀਜ਼ ਦੇ ਵਿੱਚ ਕੁਝ ਨਾ ਕੁਝ ਬਹੁਤ ਜ਼ਿਆਦਾ ਗਲਤ ਸੀ। ਕਿਉਂਕਿ ਸਤਾਰਾਂ ਲੋਕ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਦਸਤ ਲੱਗ ਜਾਂਦੇ ਆ, ਉਹਨਾਂ ਨੂੰ ਉਲਟੀਆਂ ਲੱਗ ਜਾਂਦੀਆਂ, ਉਹਨਾਂ ਦੇ ਢਿੱਡੀ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਹੀ ਲਾਂਭਾ ਲੈ ਕੇ ਇਹ ਪਹੁੰਚਦੇ ਆ ਬੇਕਰੀ ਕੋਲ, ਬੇਕਰੀ ਵਾਲਾ ਘਬਰਾ ਜਾਂਦਾ ਹੈ, ਡਰ ਜਾਂਦਾ ਹੈ ਜਾਂ ਫਿਰ ਉਹਨੂੰ ਮਹਿਸੂਸ ਹੁੰਦਾ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਹੋ ਗਈ ਹੈ। ਉਹ ਤੁਰੰਤ ਆਪਣੀ ਕਾਰ ਚੱਕਦਾ ਹੈ ਤੇ ਫਟਾਫਟ ਸਤਾਰਾਂ ਲੋਕਾਂ ਨੂੰ ਪਟਿਆਲਾ ਸ਼ਹਿਰ ਦੇ ਇੱਕ ਰਾਘੋ ਮਾਜਰਾ ਦੀ ਪੁਲੀ ਤੇ ਪੈਣ ਵਾਲੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੰਦਾ ਹੈ। ਡਾਕਟਰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਆ, ਤੁਰੰਤ ਉਹ ਬੱਚਿਆਂ ਦੇ ਇਲਾਜ ਦੇ ਵਿੱਚ ਲੱਗ ਜਾਂਦੇ ਆ, ਕਿਉਂਕਿ ਅੱਠ ਬੱਚੇ ਤੇ ਨੌ ਬਾਲਗ ਲੋਕ ਜਦੋਂ ਬਿਮਾਰ ਹੋਣ ਫਿਰ ਇਹ ਮਾਮਲਾ ਖਾਸ ਧਿਆਨ ਦੇਣ ਵਾਲਾ ਬਣ ਜਾਂਦਾ ਹੈ। ਸਭ ਤੋਂ ਪਹਿਲਾਂ ਸੁਣੋ ਇਸ ਡਾਕਟਰ ਦੀ ਜ਼ੁਬਾਨੀ ਕਿ ਇਹਨਾਂ ਨੇ ਉਸ ਵਕਤ ਕੀ ਕੀ ਕੀਤਾ।
ਡਾਕਟਰ ਜੋਸ਼ੀ, ਸਹਾਰਾ ਹਸਪਤਾਲ ਤੋਂ।
ਡਾਕਟਰ ਸਾਹਿਬ, ਉਸ ਦਿਨ ਜਿਹੜੇ ਸਤਾਰਾਂ ਬ- ਬੰਦੇ ਬਿਮਾਰ ਹੋਏ ਸੀ, ਉਹ ਕੀ ਘਟਨਾਕ੍ਰਮ ਵਾਪਰਿਆ ਸੀ?
ਬੱਚਿਆਂ ਨੇ ਕੁਝ ਖਾ ਲਿਆ ਸੀਗਾ, ਬੱਚੇ ਦਾ ਬਰਥਡੇ ਸੀ ਕਿਸੇ ਦਾ।
ਜੀ।
ਉਹ 'ਚ ਉਹਨਾਂ ਨੇ ਜੋ ਮੈਨੂੰ ਦੱਸਿਆ, ਚੌਮਿਨ, ਸਪਰਿੰਗ ਰੋਲ, ਇੱਕ ਹੋਰ ਕੀ ਹੁੰਦਾ ਹੋਰ ਜਿਹਦੇ 'ਚ?
ਮੋਮੋਸ।
ਮੋਮੋਜ਼, ਨਾਲ ਕੋਲਡ ਡਰਿੰਕ, ਨਾਲ ਕੇਕ।
ਜੀ।
ਇਹਨਾਂ ਕੋਲ ਇਹਨਾਂ ਕੋਲ ਲਿਆ ਜੋ ਮੈਨੂੰ ਦੱਸਿਆ ਉਹਨਾਂ ਨੇ ਵਿਆਹ ਕੁਝ ਖਾਧਾ ਸੀ।
ਠੀਕ ਹੈ। ਤੁਹਾਡੇ ਕੋਲ ਜਦੋਂ ਆਏ ਤੁਹਾਨੂੰ ਕੀ ਪਾਇਆ, ਉਹਦੇ 'ਚ ਕੀ ਪ੍ਰੋਬਲਮ ਸੀ?
ਬੱਚੇ ਵੋਮਿਟ ਕਰ ਰਹੇ ਸੀਗੇ, ਲੇਕਿਨ ਜਲਦੀ ਹੀ ਸਾਰੇ ਬੱਚੇ ਠੀਕ ਹੋ ਗਏ, ਇੱਕ ਰਾਤ 'ਚ ਹੀ ਠੀਕ ਹੋ ਗਏ। ਅਗਲੇ ਦਿਨ ਮੈਂ ਡਿਸਚਾਰਜ।
ਠੀਕ ਹੈ।
ਤੁਸੀਂ ਤਕਲੀਫ ਕੀ ਆਈ ਸੀਗੀ? ਉਹ ਮੇਨ ਕੀ ਕਾਰਨ ਸੀ ਬਿਮਾਰ ਦੇ? ਫੂਡ ਪੋਇਜ਼ਨਿੰਗ ਹੋਈ ਸੀ?
ਹੋ ਸਕਦਾ ਫੂਡ ਹੋ ਸਕਦਾ ਫੂਡ।
ਤੁਹਾਨੂੰ ਹਾਲੇ ਤੱਕ ਮਤਲਬ ਉਹਦੀ ਸੰਤੁਸ਼ਟੀ ਨਹੀਂ ਹੋਈ ਸੀ ਕਿ ਕੀ ਹੈਗਾ?
ਜਦੋਂ ਹਲ- ਅਸੀਂ ਤਾਂ ਜਨਮ ਕੰਟਰੋਲ ਕਰਕੇ ਨਾਲ ਦੀ ਨਾਲ, ਹੁਣ ਇਹ ਨਹੀਂ ਪਤਾ ਕਿਹਦੇ ਨਾਲ ਹੋਈ ਫੂਡ ਪੋਇਜ਼ਨ।
ਜੇ ਇੰਨਾ ਕੁਝ ਖਾਧਾ ਜਾਂ ਤਾਂ ਉਹਨੇ ਕੋਈ ਪ੍ਰੋਪਰਲੀ ਉਹਨੇ ਇੱਕ ਚੀਜ਼ ਖਾਈ ਬੱਚੇ ਨੇ, ਫਿਰ ਤਾਂ ਕਹਿੰਦੇ ਵੀ ਹਾਂ ਇੱਕ ਚੀਜ਼ ਕਈ ਚੀਜ਼ਾਂ ਖਾਧੀਆਂ।
ਸੀਗੀ ਫੂਡ ਆਹੋ, ਕਈ ਚੀਜ਼ਾਂ ਖਾਧੀਆਂ। ਅੱਛਾ ਜੀ, ਤੇ ਤੁਸੀਂ ਇਸੇ ਟਾਈਮ ਜਦੋਂ ਕੋਈ ਇਸ ਤਰ੍ਹਾਂ ਦਾ ਪੇਸ਼ੈਂਟ ਆਉਂਦਾ ਹੈ, ਇੱਕ ਤੋਂ ਵੱਧ ਲੋਕ ਇੱਕੋ ਹੀ ਪ੍ਰੋਬਲਮ ਨਾਲ ਬਿਮਾਰ ਹੋਣ, ਨਾਲ ਦੀ ਨਾਲ ਤੁਸੀਂ ਸਿਹਤ ਵਿਭਾਗ ਦੇ ਪੁਲਿਸ ਪ੍ਰਸ਼ਾਸਨ ਨੂੰ ਕਰਦੇ ਹੋ ਕਾਲ?
ਮੈਂ ਉਹਦੇ ਫੋਨ ਕਰਿਆ ਸੀ, ਉਹਨਾਂ ਨੇ ਮੈਡਮ ਨੇ ਫੋਨ ਚੱਕਿਆ ਨਹੀਂ, ਹੈਲਥ ਆਫਿਸਰ ਨੂੰ ਮੈਂ ਕਰਿਆ ਸੀ, ਡੀ ਐਚ ਓ।
ਅੱਛਾ, ਡੀ ਐਚ ਮੈਡਮ। ਤੇ ਪੁਲਿਸ ਨੂੰ ਵੀ ਕੀਤਾ ਸੀ ਇਨਫੋਰਮ?
ਪੁਲਿਸ ਨੇ ਫਾਰਮ, ਹਾਂ ਪੁਲਿਸ ਨੇ ਫਾਰਮ ਦਿੱਤਾ।
ਉਹ ਆਏ ਸੀਗੇ?
ਉਸ ਆਏ ਸੀ, ਰਾਤ ਨੂੰ ਲੈ ਗਏ ਸੀ ਸਟੇਟਮੈਂਟ।
ਅੱਛਾ, ਉਹਨਾਂ ਨੇ ਕੋਈ ਕੰਪਲੇਂਟ ਨਹੀਂ ਦਰਜ ਕਰਾਈ ਕਿਉਂਕਿ ਬੰਦੇ ਬਹੁਤ ਬਿਮਾਰ ਸੀ ਸਤਾਰਾਂ ਬੰਦੇ?
ਇਹ ਉਹਨਾਂ ਦਾ ਕੰਮ ਹੈ ਡਿਊਟੀ, ਮੇਰਾ ਡਿਊਟੀ ਮੇਰਾ ਕੰਮ ਸੀ ਬੱਚਿਆਂ ਨੂੰ ਠੀਕ ਕਰਨਾ।
ਜੀ। ਤੇ ਬੱਚੇ ਠੀਕ?
ਸਾਰਾ ਧਿਆਨ ਮੇਰਾ, ਸਾਰੇ ਫੋਕਸ ਮੇਰਾ ਉੱਥੇ ਸੀ ਬੱਚਿਆਂ ਪਰ, ਬੱਚਿਆਂ ਨੂੰ ਠੀਕ ਕਰਾਉਣਾ।
ਠੀਕ ਹੈ, ਬੱਚੇ ਠੀਕ ਹੋ ਗਏ?
ਬੱਚੇ ਸਾਰੇ ਠੀਕ ਹੋ ਗਏ, ਨੈਕਸਟ ਡੇ ਠੀਕ ਕਰੇ, ਨੈਕਸਟ ਸਾਰੇ ਠੀਕ,
ਕੋਈ ਦਿੱਕਤ ਤਾਂ ਨਹੀਂ ਬਾਤ ਵਿੱਚ?
ਕੋਈ ਦਿੱਕਤ ਨਹੀਂ।
ਇੱਕ ਜਿਹੜੇ ਉਹ ਇੱਥੇ ਮਾਲਕ ਵੀ ਆਏ ਹੋਏ ਸੀਗੇ ਕਿਸੇ ਦੁਕਾਨ ਦੇ, ਉਹਨਾਂ ਨੇ ਕਹਿੰਦੇ ਕਾਫੀ ਮਦਦ ਕੀਤੀ ਬੱਚਿਆਂ ਦੀ, ਕੁਝ।
ਉਹ ਖੜੇ ਰਹੇ, ਉਹਨਾਂ ਨੇ ਕਹਿਤਾ ਸੀ ਵੀ ਡਾਕਟਰ ਸਾਹਿਬ ਬੱਚਿਆਂ ਨੂੰ ਜਲਦੀ ਜਿਹੜਾ ਡਾਕਟਰ ਬੁਲਾਉਣਾ ਬੁਲਾਓ, ਸਾਡੀ ਟੀਮ ਆਈ ਡਾਕਟਰਾਂ ਦੀ, ਠੀਕ ਆ।
ਉਹ ਕੌਣ ਸੀਗੇ?
ਅੱਛਾ, ਸਾਡੇ ਡਾਕਟਰ ਸਾਡੇ ਆਪਣੇ
ਨਹੀਂ ਨਹੀਂ, ਜਿਹੜੇ ਜਿਹੜੇ ਖੜੇ ਨੇ ਦੁਕਾਨਦਾਰ ਜਿਹੜੇ,
ਦੁਕਾਨਦਾਰ ਜਿਹਨਾਂ ਦੇ ਕੋਈ ਆਈਸਕ੍ਰੀਮ ਵਾਲੇ ਕੋਈ ਸੀ ਨੌਨ ਵਗੈਰਾ ਹੁੰਦਾ, ਉਹ ਖੜੇ ਰਹੇ ਉਰੇ, ਮਤਲਬ ਉਹਨਾਂ ਨੇ ਹਾਂ ਉਹਨਾਂ ਨੇ ਬਜਾਏ ਕਰਨ ਤੋਂ ਲੇਕਿਨ ਖੜੇ ਰਹੇ ਸਾਰੀ ਰਾਤ।
ਪਰ ਉਹਨਾਂ ਨੇ ਪੇ ਵਗੈਰਾ ਸਾਰਾ?
ਮੈਨੂੰ ਯਾਦ ਹੈ ਮੈਂ ਢਾਈ ਵਜੇ ਵੀ ਇੱਥੇ ਆਇਆ ਸੀ ਦੇਖਣ ਵਾਸਤੇ, ਉਹ ਖੜੇ ਸੀਗੇ।
ਜੀ।
ਉਹਨਾਂ ਸਭ ਬੱਚਿਆਂ ਨੂੰ ਹਰ ਹੀਲੇ ਜੋ ਵੀ ਅੱਛਾ ਟ੍ਰੀਟਮੈਂਟ ਹੈ ਉਹ ਦਿਓ।
ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਜੀ, ਤੁਸੀਂ ਡਾਕਟਰ ਹੋ, ਬਹੁਤ ਪੁਰਾਣੇ ਡਾਕਟਰ ਹੋ, ਅਹ ਜਦੋਂ ਮਤਲਬ ਇੱਕ ਨਾਲੋਂ ਵੱਧ ਲੋਕ ਕਿਸੇ ਚੀਜ਼ ਨਾਲ ਬਿਮਾਰ ਹੋ ਜਾਂਦੇ ਆ, ਫਿਰ ਇਹਨੂੰ ਕੀ ਸਥਿਤੀ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ ਜੀ?
ਲੱਗਦਾ ਜਾਂ ਤਾਂ ਉੱਥੇ ਕੋਈ ਪਾਣੀ ਦਾ ਕੋਈ ਹੁਣ ਚੱਕਰ, ਪਾਣੀ ਵਗੈਰਾ ਦਾ, ਜਾਂ ਹੋਰ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ, ਕੋਈ ਜਿਹੜਾ ਫੂਡ ਪੁਆਇਜ਼ਨ ਹੁੰਦੀ ਹੈ।
ਜੀ, ਅਸੀਂ ਸਿਹਤ ਵਿਭਾਗ ਜਿਵੇਂ ਹੈਗੇ ਆ, ਅਸੀਂ ਸਿਵਲ ਸਰਜਨ ਨਾਲ ਗੱਲ ਕੀਤੀ ਇਸ ਬਾਬਤ, ਉਹ ਕਹਿੰਦੇ ਸਾਨੂੰ ਹਸਪਤਾਲ ਵੱਲੋਂ ਇਨਫੋਰਮ ਨਹੀਂ ਕੀਤਾ ਗਿਆ।
ਮੈਂ ਕੀਤਾ ਹੈ, ਉਹਨਾਂ ਨੇ ਫੋਨ ਨਹੀਂ ਚੱਕਿਆ ਮੇਰਾ।
ਸਰ ਠੀਕ ਹੈ।
ਤੁਸੀਂ ਸੁਣਿਆ ਕਿ ਡਾਕਟਰ ਸਾਹਿਬ ਕਹਿੰਦੇ ਆ ਕਿ ਅਸੀਂ ਸਿਹਤ ਵਿਭਾਗ ਨੂੰ ਵੀ ਇਤਲਾਹ ਕੀਤੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕੀਤੀ, ਪਰ ਇਸ ਦੇ ਬਿਲਕੁਲ ਉਲਟ ਸਿਵਲ ਸਰਜਨ ਕਹਿੰਦੇ ਆ ਕਿ ਜੇਕਰ ਸਾਨੂੰ ਸਮਾਂ ਰਹਿੰਦੇ ਇਤਲਾਹ ਮਿਲ ਜਾਂਦੀ ਤਾਂ ਅਸੀਂ ਉਸੇ ਕੇਕ ਦੇ ਸੈਂਪਲ ਭਰਦੇ ਜਾਂ ਉਸੇ ਖਾਣ ਵਾਲੀਆਂ ਵਸਤੂਆਂ ਦੇ ਸੈਂਪਲ ਭਰਦੇ ਜਿਨ੍ਹਾਂ ਨੂੰ ਖਾਣ ਕਰਕੇ ਇਹ ਲੋਕ ਬਿਮਾਰ ਹੋਏ ਸੀ। ਇਸ ਤੋਂ ਬਿਲਕੁਲ ਉਲਟ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹਸਪਤਾਲ ਵੱਲੋਂ ਨਹੀਂ ਦਿੱਤੀ ਗਈ।
ਸਰ, ਜਦੋਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਜਾਂਦਾ ਵੀ ਬਹੁਤ ਜ਼ਿਆਦਾ ਬੰਦੇ ਬਿਮਾਰ ਹੋ ਜਾਂਦੇ ਆ, ਹਸਪਤਾਲ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਕੋਈ ਵੀ ਇਹਦੇ ਚ ਕੱਲੀਆਂ ਇਹੀ ਨਹੀਂ, ਜੇ ਫੂਡ ਪੋਇਜ਼ਨਿੰਗ ਹੈਗੀ ਹੈ ਜਾਂ ਕੋਈ ਵੀ ਡੇਂਗੂ, ਮਲੇਰੀਆ, ਕੋਈ ਵੀ, ਇਹ ਸਾਰੀਆਂ ਨੋਟੀਫਾਈਬਲ ਡਿਜ਼ੀਜ਼ਸ ਦੇ ਅੰਡਰ ਆਉਂਦੀਆਂ ਨੇਗੀਆਂ।
ਜੀ।
ਹਸਪਤਾਲ ਨੂੰ ਨੋਟੀਫਾਈ ਕਰਨਾ ਚਾਹੀਦਾ ਹੈਗਾ ਇਹਨਾਂ ਡਿਜ਼ੀਜ਼।
ਉਹਨਾਂ ਨੇ ਕੀਤਾ ਜੀ?
ਉਹਨਾਂ ਨੇ ਨਹੀਂ ਕੀਤਾ ਸੀਗਾ। ਉਹਨਾਂ ਨੂੰ ਬਕਾਇਦਾ ਤਾੜਨਾ ਕੀਤੀ ਗਈ ਹੈਗੀ ਔਰ ਯਕੀਨੀ ਬਣਾਉਣ ਲਈ ਕਿਹਾ ਗਿਆ ਹੈਗਾ।
ਪੁਲਿਸ।
ਬਸ ਇਹੀ ਗੱਲ ਹੈਗੀ ਹੈ ਕਿ ਉਸ ਵੇਲੇ ਜੇ ਇਮੀਡੀਏਟਲੀ ਆ ਜਾਂਦਾ ਤਾਂ ਸ਼ਾਇਦ ਕੁਝ ਸੈਂਪਲ ਜਿਹੜੇ ਜਿਹੜੇ ਖਾਣੇ ਖਾਦੇ ਸੀਗੇ, ਜਿਹਦੇ ਵਿੱਚੋਂ ਸੰਦੇਹ ਹੋ ਸਕਦਾ ਸੀਗਾ, ਉਹ ਲਿੱਤੇ ਜਾ ਸਕਦੇ ਸੀ ਤਾਂ ਬੈਟਰ ਰਿਜ਼ਲਟ ਸਾਹਮਣੇ ਆ ਸਕਦੇ ਸੀਗੇ।
ਜੀ।
ਅਗਲੇ ਦਿਨ ਤੱਕ ਇੱਕ ਚੌਵੀ ਘੰਟੇ ਦਾ ਵਕਫਾ ਪੈਣ ਦੇ ਨਾਲ ਇਹ ਹੋ ਗਿਆ ਕਿ ਉਹ ਸੈਂਪਲ ਕੰਜ਼ਿਊਮ ਹੋ ਚੁੱਕੇ ਸੀ ਜਾਂ ਖਤਮ ਹੋ ਚੁੱਕੇ ਸੀਗੇ, ਉਹਦਾ ਨਹੀਂ ਸੈਂਪਲ ਮਿਲ ਸਕਿਆ।
ਇੱਥੇ ਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਲਈਏ, ਉੱਥੇ ਮੌਕੇ ਦੇ ਉੱਤੇ ਦੋ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨਜ਼ਰ ਤਾਂ ਆ ਰਹੇ ਹਨ, ਪਰ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਅਸੀਂ ਫੋਨ ਤੇ ਉਹਨਾਂ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਇਹ ਮੰਨਿਆ ਕਿ ਪਰਿਵਾਰ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ। ਉਹਨਾਂ ਨੇ ਇਹ ਕਿਹਾ ਕਿ ਅਸੀਂ ਇਨਸਾਨੀਅਤ ਦੇ ਤੌਰ ਤੇ ਪਹੁੰਚੇ ਸੀ, ਪਰ ਜਦੋਂ ਅਸੀਂ ਦੇਖਿਆ ਤੇ ਬਿਆਨ ਨੋਟ ਕੀਤੇ ਗਏ, ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਕਿਸਮ ਦੀ ਕੋਈ ਵੀ ਦਰਖਾਸਤ ਦਰਜ ਨਹੀਂ ਕਰਵਾਉਣੀ। ਪਰ ਜਨਾਬ, ਇਹ ਮਾਮਲਾ ਸਤਾਰਾਂ ਲੋਕਾਂ ਦੀ ਜ਼ਿੰਦਗੀ ਤੇ ਮੌਤ ਦਾ ਸੀ। ਹੁਣ ਮੈਂ ਕਹਾਂਗਾ ਸਤਾਰਾਂ ਨਹੀਂ, ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਮੌਤ ਦਾ ਬਣ ਸਕਦਾ ਹੈ। ਪਰ ਇੱਥੇ ਅਣਗਹਿਲੀ ਵਰਤੀ ਗਈ। ਜੇਕਰ ਸਿਵਲ ਸਰਜਨ ਦੀ ਮੰਨੀਏ ਤਾਂ ਹਸਪਤਾਲ ਵੱਲੋਂ ਅਣਗਹਿਲੀ ਵਰਤੀ ਗਈ, ਉਹਨਾਂ ਵੱਲੋਂ ਸਿਹਤ ਵਿਭਾਗ ਨੂੰ ਫੋਨ ਨਹੀਂ ਕੀਤਾ ਗਿਆ। ਪਰ ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਡੀਐਚਓ ਨੂੰ ਫੋਨ ਕੀਤਾ ਸੀ, ਉਹਨਾਂ ਸਾਡਾ ਫੋਨ ਪਿਕ ਹੀ ਨਹੀਂ ਕੀਤਾ, ਮਤਲਬ ਸਾਡਾ ਫੋਨ ਨਹੀਂ ਚੁੱਕਿਆ। ਪੁਲਿਸ ਮੁਲਾਜ਼ਮ ਕਹਿੰਦੇ ਕਿ ਸਾਨੂੰ ਕਾਰਵਾਈ ਲਈ ਕਿਸੇ ਨੇ ਕਿਹਾ ਹੀ ਨਹੀਂ, ਇਸ ਕਰਕੇ ਅਸੀਂ ਕਾਰਵਾਈ ਕਰਨਾ ਮੁਨਾਸਿਬ ਨਹੀਂ ਸਮਝਿਆ, ਬਲਕਿ ਬਿਆਨ ਲਿਖੇ ਤੇ ਉਹਨਾਂ ਨੂੰ ਭੇਜ ਦਿੱਤਾ। ਉਸ ਤੋਂ ਬਾਅਦ ਜਿਹੜੇ ਬੇਕਰੀ ਦੇ ਮਾਲਕ ਨੇ, ਉਹ ਕਹਿੰਦੇ ਅਸੀਂ ਇਨਸਾਨੀਅਤ ਸਹੀ, ਅਸੀਂ ਉਹਨਾਂ ਦਾ ਇਲਾਜ ਕਰਾਇਆ, ਅਸੀਂ ਪੂਰੀ ਰਾਤ ਉੱਥੇ ਖੜੇ ਰਹੇ। ਪਰ ਇਨਸਾਨੀਅਤ ਦਾ ਕੀ ਫਾਇਦਾ ਜਿਹੜੀ ਇਨਸਾਨੀਅਤ ਕਿਸੇ ਦੀ ਜਾਨ ਦੀ ਦੁਸ਼ਮਣ ਬਣ ਜਾਏ? ਕਿਉਂਕਿ ਇਨਸਾਨੀਅਤ ਉਦੋਂ ਦਿਖਾਣੀ ਸੀ ਜਦੋਂ ਫੂਡ ਵੇਚਦੇ ਹੋ। ਕੋਈ ਵੀ ਦੁਕਾਨਦਾਰ ਇਹ ਨਹੀਂ ਚਾਹੁੰਦਾ ਕਿ ਕਦੇ ਵੀ ਉਸਦਾ ਗ੍ਰਾਹਕ ਬਿਮਾਰ ਹੋਵੇ ਜਾਂ ਉਸ ਦੁਕਾਨਦਾਰ ਦਾ ਨਾਮ ਖਰਾਬ ਹੋਵੇ, ਪਰ ਕਿਤੇ ਨਾ ਕਿਤੇ ਅਣਗਹਿਲੀ ਰਹਿ ਜਾਂਦੀ ਹੈ। ਇਹ ਦੁਕਾਨਦਾਰ ਵੀ ਮੰਨਦੇ ਆ ਕਿ ਸ਼ਾਇਦ ਕਿਤੇ ਨਾ ਕਿਤੇ ਸਾਡੇ ਤੋਂ ਵੀ ਅਣਗਹਿਲੀ ਹੋ ਗਈ।
ਜਿਹੜਾ ਇਹ ਮੀਡੀਆ ਮੇਰੇ ਕੋਲ ਸਾਰਾ ਇਕੱਠਾ ਹੋਇਆ ਹੈ, ਇਹ ਕਿਸੇ ਨੇ ਇਹ ਇਸ ਚੀਜ਼ ਦੀ ਉਹ ਕੀਤੀ ਗਈ ਸੀ। ਮੇਰੇ ਕੋਲ ਕੁਝ ਪਰਸਨ ਮੇਰੇ ਬੇਟੇ ਦੇ ਕੋਲ ਆਏ ਸਨ, ਉਹਨਾਂ ਨੇ ਆ ਕੇ ਇਹ ਕਿਹਾ ਕਿ ਵੀ ਤੁਹਾਡੀ ਦੁਕਾਨ ਤੋਂ ਕੋਈ ਫੂਡ ਗਿਆ। ਐਕਚੁਅਲ ਉਸੇ ਵੇਲੇ ਥੋੜ੍ਹੀ ਦੇਰ ਪਹਿਲਾਂ ਡਿਊਟੀ ਚੇਂਜ ਹੋਈ ਸੀ, ਮੇਰਾ ਪੋਤਰਾ ਬੈਠਾ ਸੀ, ਉਸ ਤੋਂ ਬਾਅਦ ਉਹ ਆਇਆ। ਬੇਟੇ ਨੇ ਸੋਚਿਆ ਸ਼ਾਇਦ ਮੇਰੀ ਦੁਕਾਨ ਤੋਂ ਕੋਈ ਮਿਸ ਹੈਪਨਿੰਗ ਨਾ ਹੋਈ ਹੋਵੇ, ਇਹ ਵੀ ਸ਼ੋਰ ਨਹੀਂ ਕਿ ਮੇਰੀ ਦੁਕਾਨ ਤੋਂ ਫੂਡ ਗਿਆ ਸੀ ਜਾਂ ਨਹੀਂ ਗਿਆ ਸੀਗਾ। ਲੇਕਿਨ ਜਿਵੇਂ ਕਿ ਉਹ ਗਰੀਬ ਪਰਿਵਾਰ ਦੇ ਕੁਝ ਬੰਦੇ ਬੱਚੇ ਸਨ ਅਤੇ ਬੇਟਾ ਉਸੇ ਵੇਲੇ ਆਪਣੀ ਕਾਰ ਲੈ ਕੇ ਉਹਨਾਂ ਨੂੰ ਉੱਥੋਂ ਬਾਈ ਚਾਂਸ ਹੀ ਗੱਡੀ ਵੀ ਉਰੇ ਖੜ੍ਹੀ ਸੀਗੀ ਅਤੇ ਲੈ ਕੇ ਗਿਆ ਹੈਗਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਾ ਕੇ ਉਹ ਕੀਤਾ ਗਿਆ, ਉਹਨਾਂ ਨੂੰ ਹੋਸਪਿਟਲਾਈਜ਼ ਕਰਵਾਇਆ। ਉਹਨੇ ਬੇਟੇ ਨੇ ਇੱਕ ਇਨਸਾਨੀਅਤ ਬੇਸ 'ਤੇ ਆਪਣਾ ਫਰਜ਼ ਸਮਝਦੇ ਹੋਏ ਕਿ ਹਾਂ, ਅਸੀਂ ਆਪ ਦਾਖਲ ਕਰਵਾਇਆ ਉਹਨਾਂ ਨੂੰ ਬੱਚਿਆਂ ਨੂੰ, ਔਰ ਬੱਚਿਆਂ ਦਾ ਉਹ ਕੀਤਾ ਟਰੀਟਮੈਂਟ ਵੀ ਉੱਥੇ ਸ਼ੁਰੂ ਕਰਵਾਇਆ, ਬਲਕਿ ਪਰਿਵਾਰ ਨੂੰ ਵੀ ਧਰਾਸ ਬਣਵਾਈ ਜਿੰਨੀ ਵੀ ਹੋ ਸਕੀ।
ਤੁਸੀਂ ਆਪ ਦਾਖਲ ਕਰਾਇਆ?
ਅਤੇ ਪਰ ਪਿਛਲੇ ਟਾਈਮਾਂ ਤੋਂ ਕੁਛ ਇਸ ਤਰ੍ਹਾਂ ਦਾ ਵੀ ਹੋ ਰਿਹਾ, ਹੁਣ ਇਹ ਨਹੀਂ ਪਤਾ ਕਿ ਕੌਣ ਹੈ। ਹਰ ਦੂਜੀ ਤੀਜੀ ਦੁਕਾਨ ਦੇ ਉੱਤੇ ਹੀ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਪਹੁੰਚ ਜਾਂਦੀਆਂ ਨੇ। ਕਸਟਮਰ ਸਾਡਾ ਰੱਬ ਹੈ, ਗਾਹਕ ਸਾਡਾ ਪਰਮਾਤਮਾ ਹੈ। ਅਸੀਂ ਉਸ ਨੂੰ ਤੋਂ ਕਮਾਈ ਕਰਨੀ ਹੁੰਦੀ ਹੈ, ਅਸੀਂ ਉਹ ਸਾਨੂੰ ਰੋਟੀ ਦਿੰਦਾ, ਰੋਜੀ ਦੇਣ ਵਾਲਾ ਸਾਡਾ, ਅਸੀਂ ਉਸ ਨਾਲ ਗਲਤ ਨਹੀਂ ਕਰਦੇ ਨਾ ਹੀ। ਹਾਂ, ਮਿਸ ਹੈਪਨਿੰਗ ਕਿਤੇ ਹੋ ਵੀ ਸਕਦੀ ਹੈ, ਮੈਂ ਇਸ ਚੀਜ਼ ਤੋਂ ਵੀ ਉਹ ਨਹੀਂ ਕਰਦਾ, ਲੇਕਿਨ ਮੇਰੀ ਦੁਕਾਨ ਤੋਂ ਹੋਈ ਹੈ ਜਾਂ ਨਹੀਂ ਹੋਈ ਇਸ ਚੀਜ਼ ਬਾਰੇ ਕੋਈ ਨਹੀਂ ਹੈ।
ਕੋਈ ਸਖਤੀ ਤੁਸੀਂ ਵੀ ਕੀਤੀ? ਕੋਈ ਪਤਾ ਲੱਗਿਆ ਕੀ ਚੀਜ਼ ਸੀ ਉਹ ਕਿ ਜਿਸ ਨਾਲ ਉਹ ਬੱਚੇ
ਨਹੀਂ, ਇਸ ਤਰ੍ਹਾਂ ਦਾ ਕੁਛ ਕੁਛ ਵੀ ਨਹੀਂ ਹੋਇਆ ਹੀ ਨਹੀਂ ਹੈਗਾ। ਮਤਲਬ ਵੀ ਸਾਡੇ
ਕੀ ਲੈ ਕੇ ਕੀ ਗਏ ਸੀ ਤੁਹਾਡੀ ਦੁਕਾਨ?
ਕਿਸ ਟਾਈਪ ਦਾ ਫੂਡ ਲੈ ਕੇ ਗਏ ਸੀ?
ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਕਹਿਣਾ ਸੀਗਾ ਕਿ ਵੀ ਅਸੀਂ ਬਰਥਡੇ ਕੇਕ ਲੈ ਕੇ ਜਿਤਨੇ ਜਿਹੜਾ ਆਇਆ ਸੀ। ਪਰ ਹੁਣ ਉਹ ਸਾਡੀ ਦੁਕਾਨ ਤੋਂ ਗਿਆ ਜਾਂ ਨਹੀਂ ਗਿਆ, ਕਿਹੜੀਆਂ ਉਹਦੇ ਪਿੱਛੇ ਕੁਝ ਤਾਕਤ ਕੋਈ ਕੋਈ ਹੋਰ ਕੋਈ ਨਹੀਂ ਜੀ, ਬਿਲਕੁਲ ਫਰੈਸ਼ ਸਾਡਾ ਦੁਕਾਨ ਤੇ ਸਾਰਾ ਤਕਰੀਬਨ ਹੁਣ ਵੀ ਤੁਸੀਂ ਦੇਖ ਲਓ, ਮੇਰੇ ਕੋਲ ਤਿੰਨ ਚਾਰ ਪੀਸਾਂ ਤੋਂ ਵੱਧ ਨਹੀਂ ਉਹ ਲੱਗੇ ਹੁੰਦੇ ਕਾਊਂਟਰ ਤੇ।
ਤੁਸੀਂ ਫਰੈਸ਼ ਬਣਾਇਆ ਸੀ ਜਾਂ ਪੁਰਾਣਾ ਤਾਂ ਨਹੀਂ ਸੀਗਾ?
ਜਾਣਕਾਰੀ ਵਿੱਚ ਕਿੰਨੇ ਬੱਚੇ ਹੈ? ਤੁਸੀਂ ਜਿੱਦਾਂ ਕਹਿ ਰਹੇ ਹੋ ਅਸੀਂ ਐਡਮਿਟ, ਕਿੰਨੇ ਬੱਚਿਆਂ ਦੀ ਆਏ ਸੀ, ਬਿਮਾਰ ਹੋਏ ਆ?
ਉਸ ਵੇਲੇ ਟੋਟਲ ਕੋਈ ਤੇਰਾਂ ਚੌਦਾਂ ਪਰਸਨ ਸੀਗੇ ਜੋ ਮੈਨੂੰ ਬੇਟੇ ਨੇ, ਮੈਂ ਮੈਂ ਖੁਦ ਇੱਕ ਪੇਸ਼ੈਂਟ ਹਾਂ, ਡਿਪਰੈਸ਼ਨ ਪੇਸ਼ੈਂਟ ਹਾਂ ਅਤੇ ਮੈਂ ਡਿਊਟੀ 'ਤੇ ਘੱਟ ਹੀ ਰਹਿੰਦਾ, ਬੇਟਾ ਹੀ ਦੇਖਦਾ ਜ਼ਿਆਦਾ ਕਾਰੋਬਾਰ ਨੂੰ।
ਤੁਸੀਂ ਕਿੰਨੇ ਬੱਚਿਆਂ ਨੂੰ ਦਾਖਲ
ਪਰ ਬੇਟੇ ਨੇ ਜੋ ਮੈਨੂੰ ਦੱਸਿਆ, ਉਦੋਂ ਤੋਂ ਮੈਨੂੰ ਜਾਣਕਾਰੀ ਮਿਲੀ, ਉਹਨੇ ਕਿਹਾ ਵੀ ਤੇਰਾਂ ਚੌਦਾਂ ਬੰਦੇ ਦੇ ਸ਼ਾਇਦ ਸੀਗੇ ਅਤੇ ਬਟ ਉਹ ਫੂਡ ਮੇਰੀ ਦੁਕਾਨ ਤੋਂ ਗਿਆ ਸੀ। ਇਸ ਬਾਰੇ ਮੈਂ ਨਹੀਂ ਮੈਂ ਕਿਉਂਕਿ ਮੈਂ ਬੜੀ ਕੇਅਰ ਨਾਲ ਪਿਛਲੇ ਲੰਮੇ ਸਮੇਂ ਤੋਂ ਲੰਮੇ ਸਮ ਹੋ ਸਕਦਾ ਹੋ ਸਕਦਾ ਮੈਨੂੰ ਹੁਣ ਇਸ ਬਾਰੇ ਕੋਈ ਉਹ ਨਹੀਂ ਹੈ।
ਕੋਈ ਲੱਗਦਾ ਕਿਸੇ ਨੇ ਕੋਈ ਸ਼ਰਾਰਤ ਕੀਤੀ? ਕੋਈ ਸ਼ਰਾਰਤ?
ਮੈਂ ਸਹਾਰਾ ਹੋਸਪਿਟਲ 'ਚ ਬੇਟੇ ਨੇ ਕਰਵਾਇਆ ਅਤੇ ਉਸ ਹਾਂ ਹਾਂ ਬੱਚੇ ਵੀ ਪੂਰਾ ਪੂਰਾ ਉਹਨਾਂ ਦਾ ਜੋ ਵੀ ਸੀਗਾ ਉੱਥੇ ਅਸੀਂ ਆਪਣੀ ਇਨਸਾਨੀਅਤ ਨੂੰ ਨਿਭਾਉਂਦੇ ਰਹੇ ਅਤੇ ਪੂਰਾ ਉਹਨਾਂ ਨਾਲ ਕੋਆਪਰੇਟ ਕੀਤਾ, ਆਪਣਾ ਇੱਕ ਇਨਸਾਨੀਅਤ ਬੇਸ 'ਤੇ ਫਰਜ਼ ਸਮਝ ਕੇ ਵੀ ਵੀ ਮੈਂ ਕਿ ਮੇਰੀ ਇਹੀ ਸੋਚ ਸੀਗੀ ਕਿ ਵੀ
ਤੁਸੀਂ ਕਿੱਥੇ ਦਾਖਲ ਕਰਾਇਆ ਸੀ ਬੱਚਿਆਂ ਨੂੰ? ਬਾਅਦ ਚ ਪਤਾ ਕਰਾਇਆ ਸੀ ਕਿ ਠੀਕ ਹੈ ਬੱਚੇ?
ਠੀਕ ਹੈ ਜੀ, ਠੀਕ ਹੈ ਜੀ, thank you.
ਇੱਦਾਂ ਰਹੇ। ਖੁਦ ਮੈਂ ਨਹੀਂ ਧਿਆਨ ਦੇ ਸਕਦਾ ਸੀਗਾ ਪੂਰਾ, ਫਿਰ ਵੀ ਮੈਨੇ ਅੱਜ ਵੀ ਮੈਂ ਕਿਧਰੇ ਉਹ ਨਹੀਂ ਹੋਇਆ, ਮਿਸ ਨਹੀਂ ਹੋਇਆ, ਮੈਂ ਕਾਊਂਟਰ 'ਤੇ ਹਾਜ਼ਰ ਹਾਂ
ਠੀਕ ਹੈ ਜੀ, thank you,
ਠੀਕ ਹੈ,
ਸਰੀਰ ਨਾ ਠੀਕ ਹੋਣ ਦੇ ਬਾਵਜੂਦ ਵੀ।
ਠੀਕ ਹੈ।
thank you sir, thank you.
ਦੋਸਤੋ, ਹੁਣ ਮੈਂ ਗੱਲ ਕਰੂੰਗਾ ਸਿਹਤ ਵਿਭਾਗ ਦੇ ਸਿਸਟਮ। ਅੱਠ ਤਰੀਕ ਨੂੰ ਰਾਤ ਸਾਢੇ ਨੌ ਦਸ ਵਜੇ ਦੇ ਵਿਚਕਾਰ ਇਹ ਹਾਦਸਾ ਹੁੰਦਾ ਹੈ। ਉਸ ਤੋਂ ਬਾਅਦ ਲੋਕ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਆ, ਤਕਰੀਬਨ ਦਸ ਵੱਜ ਕੇ ਦੋ ਤਿੰਨ ਮਿੰਟ ਦੇ ਹਸਪਤਾਲ ਪਹੁੰਚ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਦਾ ਇਲਾਜ ਸ਼ੁਰੂ ਹੁੰਦਾ ਹੈ। ਅਗਲੇ ਤੋਂ ਅਗਲੇ ਦਿਨ, ਮਤਲਬ ਕਿ ਦਸ ਸਤੰਬਰ ਨੂੰ ਸਿਹਤ ਵਿਭਾਗ ਦੀ ਟੀਮ ਸਵੇਰੇ ਗਿਆਰਾਂ ਵਜੇ ਦੇ ਆਸ-ਪਾਸ ਉੱਥੇ ਚੈਕਿੰਗ ਕਰਨ ਲਈ ਪਹੁੰਚਦੀ। ਹੁਣ ਸੈਂਪਲਿੰਗ ਕੀਤੀ ਜਾ ਰਹੀ ਹੈ ਕੇਕ ਦੀ, ਡਬਲ ਰੋਟੀਆਂ ਦੀ। ਇੱਥੇ ਹੀ ਡਾਕਟਰ ਗੁਰਪ੍ਰੀਤ ਕੌਰ, ਜੋ ਕਿ ਡੀਐਚਓ ਮਤਲਬ ਡਿਸਟ੍ਰਿਕਟ ਹੈਲਥ ਅਫੀਸਰ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਜਿੱਥੇ ਵੀ ਸਾਨੂੰ ਕਮੀ ਨਜ਼ਰ ਆਈ, ਅਸੀਂ ਇਹਨਾਂ ਨੂੰ ਅੱਗੇ ਵਾਸਤੇ ਧਿਆਨ ਰੱਖਣ ਲਈ ਵੀ ਕਿਹਾ, ਮਤਲਬ ਕਿ ਚੇਤਾਵਨੀ ਵੀ ਦਿੱਤੀ ਜਿੱਥੇ ਸਾਨੂੰ ਕਮੀ ਪੇਸ਼ੀ ਨਜ਼ਰ ਆਈ। ਪਰ ਜਿਹੜਾ ਸਮਾਨ ਖਰਾਬ ਹੋ ਗਿਆ ਸੀ ਉਸ ਦੇ ਸੈਂਪਲ ਉਹਨਾਂ ਕੋਲ ਨਹੀਂ ਆਏ, ਕਿਉਂਕਿ ਉਹ ਸੈਂਪਲ, ਉਹ ਸਬੂਤ ਖੁਰਦ ਬੁਰਦ ਕਰ ਦਿੱਤੇ ਗਏ ਆ। ਕਿਸ ਨੇ ਕੀਤੇ ਹੈ? ਉਹਨਾਂ ਲੋਕਾਂ ਨੇ ਕੀਤੇ ਹੈ ਜਿਨ੍ਹਾਂ ਨੇ ਸ਼ਿਕਾਇਤ ਨਹੀਂ ਲਿਖਾਈ, ਜਿਨ੍ਹਾਂ ਨੇ ਸਿਹਤ ਵਿਭਾਗ ਨੂੰ ਜਾਣਕਾਰੀ ਨਹੀਂ ਦਿੱਤੀ, ਜਿਨ੍ਹਾਂ ਨੇ ਪੁਲਿਸ ਕੋਲ ਦਰਖਾਸਤ ਨਹੀਂ ਦਿੱਤੀ। ਹੁਣ ਨਵੇਂ ਕੇਕ ਬਣੇ ਹੋਏ ਉਹਨਾਂ ਦੇ ਸੈਂਪਲ ਭਰੇ ਜਾਣਗੇ ਅਤੇ ਨਵੀਂ ਡਬਲ ਰੋਟੀਆਂ ਦੇ ਸੈਂਪਲ ਦਿੱਤੇ ਜਾਣਗੇ। ਇਹ ਸੈਂਪਲ ਕਦੇ ਵੀ ਉਸ ਮਾਮਲੇ ਦੇ ਨਾਲ ਨਹੀਂ ਜੁੜ ਸਕਦੇ ਜਿਹੜਾ ਮਾਮਲਾ ਸਤਾਰਾਂ ਲੋਕਾਂ ਨੂੰ ਬਿਮਾਰ ਕਰ ਰਿਹਾ ਹੈ, ਕਿਉਂਕਿ ਕੋਈ ਵੀ ਦੁਕਾਨਦਾਰ ਐਸਾ ਮੂਰਖ ਨਹੀਂ ਹੋ ਸਕਦਾ ਕਿ ਜਿਹੜੀ ਚੀਜ਼ ਨਾਲ ਸਤਾਰਾਂ ਲੋਕ ਬਿਮਾਰ ਹੋ ਗਏ ਜਾਂ ਫਿਰ ਜਿਹੜੀ ਚੀਜ਼ ਨਾਲ ਕੁਝ ਲੋਕਾਂ ਨੂੰ ਦਿੱਕਤ ਆ ਗਈ, ਉਸ ਚੀਜ਼ ਨੂੰ ਦੁਕਾਨ ਤੇ ਰੱਖ ਕੇ ਇੰਤਜ਼ਾਰ ਕਰੇਗਾ ਕਿ ਕਦੋਂ ਸਿਹਤ ਵਿਭਾਗ ਆ ਕੇ ਮੇਰੇ ਸੈਂਪਲ ਭਰੇ।
ਇਸ ਦਾ ਮਤਲਬ ਕਿ ਦੋ ਦਿਨਾਂ ਬਾਅਦ ਭਰੇ ਗਏ ਸੈਂਪਲ ਉਹ ਉਸ ਘਟਨਾ ਦੇ ਨਾਲ ਕਦੇ ਵੀ ਨਹੀਂ ਜੁੜਨਗੇ, ਚਾਹੇ ਉਹਨਾਂ ਦੀ ਰਿਪੋਰਟ ਚੌਦਾਂ ਦਿਨ ਬਾਅਦ ਆ ਜਾਵੇ, ਚਾਹੇ ਉਹਨਾਂ ਦੀ ਰਿਪੋਰਟ ਮਹੀਨੇ ਬਾਅਦ ਆ ਜਾਵੇ, ਪਰ ਉਸ ਰਿਪੋਰਟ ਦਾ ਉਸ ਕੇਸ ਨਾਲ ਕੋਈ ਵੀ ਤਾਲੁਕ ਨਹੀਂ ਬਣਦਾ।
ਮੈਂ ਡਾਕਟਰ ਗੁਰਪ੍ਰੀਤ ਕੌਰ, ਡੀਐਚਓ ਪਟਿਆਲਾ। ਸਾਨੂੰ ਪਤਾ ਚੱਲਿਆ ਸੀਗਾ ਪਤਾ ਚੱਲਿਆ ਸੀਗਾ ਕਿ ਕੋਈ ਬੱਚੇ ਬਿਮਾਰ ਹੋਏ ਆ ਕੇਕ ਖਾ ਕੇ, ਤਾਂ ਫਿਰ ਜਦੋਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਹੈਗਾ ਆਪਣੀ ਪੂਰੀ ਹੈਲਥ ਟੀਮ ਨਾਲ ਇੱਥੇ ਆਪਣਾ ਸੈਂਪਲ ਲੈਣ ਆਏ ਹਾਂ ਤੇ ਇਨਸਪੈਕਸ਼ਨ ਕੀਤੀ ਹੈ ਬ- ਸਾਰੀ ਇਹਨਾਂ ਦੀ ਮੈਨੂਫੈਕਚਰਿੰਗ ਯੂਨਿਟ ਦੀ ਇਨਸਪੈਕਸ਼ਨ ਕੀਤੀ ਹੈ, ਸਾਰੇ ਪ੍ਰੋਡਕਟਸ ਦੀ ਇਨਸਪੈਕਸ਼ਨ ਕੀਤੀ ਹੈ, ਜੋ ਬਣਦੀਆਂ ਇੰਸਟਰਕਸ਼ਨ ਸੀ ਉਹ ਦਿੱਤੀਆਂ ਨੇ ਤੇ ਸੈਂਪਲ ਲਿੱਤੇ ਆ, ਐਨਫੋਰਸਮੈਂਟ ਸੈਂਪਲ ਲਿੱਤੇ ਆ। ਹੁਣੇ ਅਸੀਂ ਜਿਹੜੇ ਹੈਗੇ ਆ ਉੱਪਰ ਭੇਜਾਂਗੇ। ਜਦੋਂ ਰਿਪੋਰਟ ਆਏਗੀ, ਜੋ ਵੀ ਰਿਪੋਰਟ ਆਉਂਦੀ ਆ, ਉਹਦੇ ਅਨੁਸਾਰ ਕਾਨੂੰਨੀ ਜੋ ਵੀ ਹੈਗਾ ਕਾਰਵਾਈ ਰਿਪੋਰਟ ਦੇ ਮੁਤਾਬਿਕ ਕੀਤੀ ਜਾਏਗੀ।
ਮੈਮ, ਕੁਝ ਪਤਾ ਲੱਗਿਆ ਕਿ ਬੱਚੇ ਕਿਵੇਂ ਬਿਮਾਰ ਹੋਏ, ਕੀ ਖਾਣ ਨਾਲ ਬਿਮਾਰ ਹੋਏ? ਔਰ
ਨਹੀਂ, ਸਾਨੂੰ ਪੇਰੈਂਟ ਉਧਰੋਂ ਜੋ ਫੈਮਿਲੀ ਹੈ ਜਾਂ ਬੱਚੇ, ਉਹਨਾਂ ਵੱਲੋਂ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ, ਬਟ ਸਾਨੂੰ ਇਹ ਹੈ ਕਿ ਬੱਚੇ ਸਟੇਬਲ ਹੈ ਸਾਰੇ, ਆਊਟ ਆਫ ਡੇਂਜਰ ਹੈ, they all are stable.
ਕੁਝ ਤੁਹਾਨੂੰ ਲੱਗਿਆ ਇੱਥੇ ਆਉਣ ਤੋਂ ਬਾਅਦ ਕਿ ਕੁਝ ਇਸ ਦੇ ਵਿੱਚ ਹੈ ਕੋਈ ਗੜਬੜ ਜਾਂ ਕੋਈ ਇਸ ਤਰੀਕੇ ਦਾ?
ਦੇਖੋ, ਅਸੀਂ ਜੋ ਜੋ ਸਾਨੂੰ ਲੱਗਿਆ ਕਿ ਜਿੱਥੇ ਕੋਈ ਮ- ਕਮੀ ਮਹਿਸੂਸ ਹੋਈ, ਉੱਥੇ ਅਸੀਂ ਇਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ, ਵਾਰਨਿੰਗ ਦਿੱਤੀ ਹੈ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਅਸੀਂ ਆਪਣੇ ਸੈਂਪਲ ਲਿੱਤੇ ਨੇ ਤੇ ਸੈਂਪਲ ਅਸੀਂ ਹੁਣ ਉੱਪਰ ਭੇਜਾਂਗੇ।
ਕਿਹੜੀ ਕਿਹੜੀ ਚੀਜ਼ ਸੈਂਪਲ ਦੇ ਵਿੱਚ ਭਰੀ ਗਈ ਹੈ?
ਅਸੀਂ ਕੇਕ ਤੇ ਬੰਦ ਦੇ ਸੈਂਪਲ ਲਿੱਤੇ ਆ।
ਮੈਮ, ਹੋਰ ਵੀ ਕੋਈ ਚੀਜ਼ ਦੇ ਸੈਂਪਲ ਭਰੇ ਜਾਣਗੇ ਇਹਨਾਂ ਦੇ, ਮਤਲਬ ਕਿ ਬਦਾਮਾਂ ਦੇ ਵੀ ਭਰੇ ਜਾਣਗੇ, ਕਿਉਂਕਿ ਉਹ ਉਹਨਾਂ ਦੀ
ਅਸੀਂ ਜਿਹੜੇ ਹੈਗੇ ਆ ਰੂਟੀਨ ਦੇ ਵਿੱਚ ਹੀ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਆ ਟਾਈਮ ਟੂ ਟਾਈਮ ਆ ਕੇ ਸੈਂਪਲ ਭਰਦੀ ਰਹਿੰਦੀ ਹੈ।
ਮੈਮ, ਇਹਨਾਂ ਦੇ ਪਟਿਆਲੇ 'ਚ ਕਿੰਨੇ ਕੁ ਸ਼ੋਪ ਨੇ ਜਿਨ੍ਹਾਂ ਦੇ ਸਾਰੇ ਸ਼ੋਪ ਦੇ ਸੈਂਪਲ ਭਰੇ ਹੋਏ, ਇਕੱਲੇ ਇੱਕ ਹੀ ਦੁਕਾਨ ਦੇ ਭਰੇ ਹੋਏ?
ਨਹੀਂ, ਜੋ ਹਜੇ ਤਾਂ ਸ- ਜਿੱਥੋਂ ਸਾਨੂੰ ਪਤਾ ਚੱਲਿਆ ਸੀ ਕਿ ਬੱਚੇ ਬਿਮਾਰ ਹੋਏ ਆ, ਉੱਥੋਂ ਅਸੀਂ ਅੱਜ ਸੈਂਪਲ ਭਰੇ ਨੇ। ਬਾਕੀ ਸਾਰੀ ਪਟਿਆਲੇ ਦੀ ਅਸੀਂ ਇਹ ਜਿਹੜੀ ਵੀ ਜ- ਸਾਰੀਆਂ ਸ਼ਾਪਸ, ਸਾਰੀ ਜਗ੍ਹਾ ਤੇ ਅਸੀਂ ਆਪਣੀ ਜਿਹੜੀ ਬਣਦੀ ਕਾ ਜਿਹੜੀ ਹੈਗੀ ਆ ਚੈਕਿੰਗ ਕਰਾਂਗੇ।
ਮੈਮ, ਕਦੋਂ ਤੱਕ ਰਿਪੋਰਟ ਆਉਂਦੀ ਹੈ ਸੈਂਪਲਾਂ ਦੀ, ਜਦੋਂ ਤੁਸੀਂ ਭਰ ਕੇ ਲੈ ਜਾਂਦੇ ਉਸ ਤੋਂ ਪਤਾ ਨਹੀਂ ਲੱਗਦਾ ਜੀ?
ਚੌਦਾਂ ਦਿਨਾਂ ਦੇ ਵਿੱਚ ਰਿਪੋਰਟ ਜਿਹੜੀ ਹੈਗੀ ਆ ਆ ਜਾਂਦੀ ਹੈ ਜੀ।
ਖੈਰ, ਇਸ ਸਾਰੇ ਮਾਮਲੇ ਤੇ ਡਿਪਟੀ ਕਮਿਸ਼ਨਰ ਪਟਿਆਲਾ ਦੀ ਅੱਖ ਹੋਣਾ ਬੜਾ ਲਾਜ਼ਮੀ ਹੈ।
ਕਿਉਂਕਿ ਇਹ ਮਾਮਲਾ ਜੁੜਿਆ ਹੋਇਆ ਹੈ ਲੋਕਾਂ ਦੀ ਸਿਹਤ ਨਾਲ, ਸਿੱਧੇ ਤੌਰ ਤੇ ਕਹਿਣਾ ਕਿ ਬੱਚਿਆਂ ਦੀ ਸਿਹਤ ਨਾਲ, ਕਿਉਂਕਿ ਸਤਾਰਾਂ ਲੋਕ ਬਿਮਾਰ ਹੁੰਦੇ ਆ। ਉਸ ਤੋਂ ਬਾਅਦ ਉਸ ਇਲਾਕੇ ਦੀ ਸਿਵਲ ਸਰਜਨ ਵੱਲੋਂ ਪਾਣੀ ਦੇ ਸੈਂਪਲ ਭਰਾਏ ਜਾਂਦੇ ਆ। ਉਸ ਤੋਂ ਬਾਅਦ ਸਿਹਤ ਵਿਭਾਗ ਵੱਲੋਂ ਦੋ ਦਿਨ ਬਾਅਦ ਬੇਕਰੀ ਦੇ ਸੈਂਪਲ ਭਰੇ ਜਾਂਦੇ ਆ, ਬਾਕੀ ਦੁਕਾਨਾਂ ਦੇ ਸੈਂਪਲ ਭਰੇ ਜਾਂਦੇ ਆ। ਪਰ ਕਾਰਵਾਈ ਕਿਸ ਤਰ੍ਹਾਂ ਹੋਏਗੀ ਜਦੋਂ ਖਾਣ ਵਾਲੀ ਪਦਾਰਥ ਜਿਹੜੇ ਉਸ ਵਕਤ ਖਾਧੇ ਗਏ ਉਹਨਾਂ ਦੇ ਸੈਂਪਲ ਭਰੇ ਹੀ ਨਹੀਂ ਗਏ? ਮਤਲਬ ਕਿ ਮਾਮਲੇ ਦੇ ਵਿੱਚ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆ ਸਕਦਾ, ਕਿਉਂਕਿ ਜਿਹੜੇ ਕੇਕ ਦੇ ਸੈਂਪਲ ਭਰੇ ਗਏ ਆ, ਜਿਹੜੇ ਡਬਲ ਰੋਟੀ ਦੇ ਸੈਂਪਲ ਭਰੇ ਗਏ ਆ, ਉਹ ਫਰੈਸ਼ ਤਾਜ਼ੇ ਕੇਕ ਔਰ ਤਾਜ਼ੇ ਡਬਲ ਰੋਟੀ ਦੇ ਸੈਂਪਲ ਭਰੇ ਗਏ ਆ, ਨਾ ਕਿ ਉਸ ਵਸਤੂ ਦੇ ਭਰੇ ਗਏ ਆ ਜਿਹੜੀ ਵਸਤੂ ਉਸ ਦਿਨ ਉਹਨਾਂ ਸਤਾਰਾਂ ਲੋਕਾਂ ਨੇ ਖਾਧੀ ਸੀ। ਇਸ ਤੋਂ ਸਪਸ਼ਟ ਜ਼ਾਹਿਰ ਹੁੰਦਾ ਕਿ ਕੁਝ ਲੋਕ ਇਸ ਘਟਨਾਕ੍ਰਮ ਨੂੰ ਸਾਫ਼ ਕਰਨ ਦੇ ਇਰਾਦੇ ਨਾਲ ਕੰਮ ਕਰ ਰਹੇ ਨੇ ਜਾਂ ਫਿਰ ਇਸ ਘਟਨਾਕ੍ਰਮ ਦੇ ਉੱਤੇ ਪਰਦਾ ਪਾਉਣ ਦੀ ਸੌ ਫੀਸਦ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਸਿਹਤ ਵਿਭਾਗ ਕੋਲ ਦੋ ਦਿਨ ਬਾਅਦ ਜਾਣਕਾਰੀ ਮੀਡੀਆ ਦੇ ਰਾਹੀਂ ਪਹੁੰਚਦੀ ਹੈ, ਇਹ ਡੀਐਚਓ ਖੁਦ ਕਹਿੰਦੇ ਆ, ਤੇ ਉਹਨਾਂ ਨੇ ਕਿਤੇ ਵੀ ਇਹ ਨਹੀਂ ਕਿਹਾ ਕਿ ਡਾਕਟਰ ਵੱਲੋਂ ਮੈਨੂੰ ਕੋਈ ਕਾਲ ਆਈ। It ਮੀਨ ਜਾਂ ਤਾਂ ਡਾਕਟਰ ਸਾਹਿਬ ਕਿਤੇ ਨਾ ਕਿਤੇ ਝੂਠ ਬੋਲ ਰਹੇ ਹੈ ਜਾਂ ਫਿਰ ਸਿਹਤ ਵਿਭਾਗ ਨੇ ਉਹਨਾਂ ਦੇ ਫੋਨ ਨੂੰ ਤਵੱਜੋ ਹੀ ਨਹੀਂ ਦਿੱਤੀ। ਆਖਰ ਕਿਉਂ ਤਵੱਜੋ ਨਹੀਂ ਦਿੱਤੀ ਗਈ? ਜਦੋਂ ਸਤਾਰਾਂ ਲੋਕ ਬਿਮਾਰ ਹੋ ਜਾਂਦੇ ਆ ਫਿਰ ਤਵੱਜੋ ਦੇਣਾ ਤਾਂ ਲਾਜ਼ਮੀ ਸੀ। ਹੁਣ ਗੁਜ਼ਾਰਿਸ਼ ਕਰਾਂਗੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕਿ ਉਹ ਇਸ ਮਾਮਲੇ ਦਾ ਸੰਗਿਆਨ ਲੈਣ ਤੇ ਪੁਲਿਸ ਪ੍ਰਸ਼ਾਸਨ ਕੋਲ ਵੀ ਗੁਹਾਰ ਕਰਦੇ ਹਾਂ ਕਿ ਇਸ ਮਾਮਲੇ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਕੋਈ ਮਾਮਲਾ ਦਰਜ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਕੋਈ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ ਅਤੇ ਅੱਗੇ ਤੋਂ ਕੋਈ ਵੀ ਅਜਿਹੇ ਕੇਸਾਂ ਦੇ ਉੱਤੇ ਪਰਦਾ ਪਾਉਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ। ਆਖਰ ਕਿਉਂ ਲੋਕ ਆਪਣੀ ਜ਼ਿੰਮੇਵਾਰੀ ਤੋਂ ਮੁੱਕਰਦੇ ਹੋਏ ਨਜ਼ਰ ਆ ਰਹੇ ਹਨ? ਕਿਉਂ ਉਹ ਪਰਿਵਾਰ, ਜਿਹੜੇ ਦੋ ਪਰਿਵਾਰ ਸੀ ਜਿਹਦੇ ਵਿੱਚ ਅੱਠ ਬੱਚੇ ਤੇ ਨੌ ਬਾਰਾਂ ਲੋਕ ਸ਼ਾਮਲ ਸੀ, ਉਹ ਦਰਖਾਸਤ ਨਹੀਂ ਦਿੰਦੇ? ਕੀ ਉਹਨਾਂ ਨੂੰ ਕਿਸੇ ਦਾ ਡਰ ਹੈ? ਕੀ ਉਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ ਜਾਂ ਫਿਰ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ? ਇਹ ਸਾਰੇ ਸਵਾਲ ਖੜੇ ਹੁੰਦੇ ਆ ਵੱਖ-ਵੱਖ ਵਿਭਾਗਾਂ ਤੋਂ, ਵੱਖ-ਵੱਖ ਲੋਕਾਂ ਤੋਂ। ਖਾਸ ਤੌਰ ਤੇ ਸਿਹਤ ਵਿਭਾਗ ਨੂੰ ਅਸੀਂ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਅਵੇਸਲਾਪਨ ਦਿਖਾ ਕੇ ਕਾਰਵਾਈ ਨਾ ਕੀਤੀ ਜਾਵੇ, ਦੋ ਦੋ ਦਿਨ ਬਾਅਦ ਸੈਂਪਲ ਨਾ ਲਿੱਤੇ ਜਾਣ, ਮੌਕੇ ਪਰ ਪਹੁੰਚ ਕੇ ਮੌਕੇ ਦੀ ਖਾਧੇ ਹੋਏ ਚੀਜ਼ਾਂ ਦੇ ਸੈਂਪਲ ਦਿੱਤੇ ਜਾਣ। ਮੈਂ ਤੁਹਾਨੂੰ ਇੱਕ ਵਾਰ ਬੱਚਿਆਂ ਦੇ ਨਾਮ ਦੱਸ ਦਿੰਦਾ। ਸਭ ਤੋਂ ਪਹਿਲਾਂ ਰੀਆ, ਜਿਸ ਦੀ ਉਮਰ ਪੰਜ ਸਾਲ, ਜਿਸ ਦਾ ਜਨਮ ਦਿਨ ਸੀ, ਉਹ ਬਿਮਾਰ ਹੋਈ। ਉਸ ਤੋਂ ਬਾਅਦ ਕੁਨਾਲ, ਜਿਸ ਦੀ ਉਮਰ ਬਾਰਾਂ ਸਾਲ, ਉਹ ਬਿਮਾਰ ਹੋਇਆ। ਉਸ ਤੋਂ ਬਾਅਦ ਵੈਸ਼ਨਵੀ, ਜਿਸ ਦੀ ਉਮਰ ਦਸ ਸਾਲ, ਉਹ ਬਿਮਾਰ ਹੋਈ। ਉਸ ਤੋਂ ਬਾਅਦ ਸ਼ੋਭਮ, ਜਿਹਦੀ ਉਮਰ ਛੇ ਸਾਲ, ਉਹ ਬਿਮਾਰ ਹੋਇਆ। ਅੰਕੁਲ, ਜਿਸ ਦੀ ਉਮਰ ਛੇ ਸਾਲ, ਉਹ ਬਿਮਾਰ ਹੋਇਆ। ਇਸ ਤੋਂ ਇਲਾਵਾ ਕੁਝ ਬੱਚਿਆਂ ਦੇ ਮੇਰੇ ਕੋਲ ਨਾਮ ਨਹੀਂ ਹੈ ਜਿਹੜੇ ਬਿਮਾਰ ਹੋਏ। ਸਿਵਲ ਸਰਜਨ ਦਾ ਕਹਿਣਾ ਕੁੱਲ ਅੱਠ ਬੱਚੇ ਤੇ ਨੌ ਬਾਲਗ ਲੋਕ ਬਿਮਾਰ ਹੋਏ। ਦੋਸਤੋ, ਸਤਾਰਾਂ ਲੋਕ ਬਿਮਾਰ ਹੋ ਜਾਂਦੇ ਆ, ਹਸਪਤਾਲ ਪਹੁੰਚ ਜਾਂਦੇ ਆ ਤੇ ਸਾਡਾ ਸ਼ਹਿਰ ਤਮਾਸ਼ਾ ਦੇਖਦਾ। ਸਾਡਾ ਸਿਹਤ ਵਿਭਾਗ ਕੋਈ ਪੱਕੀ ਕਾਰਵਾਈ ਨਹੀਂ ਕਰ ਪਾ ਰਿਹਾ। ਮੌਕੇ ਤੇ ਕਿਸੇ ਨੇ ਵੀ ਕਿਸੇ ਕਿਸਮ ਦਾ ਸੰਗਿਆਨ ਨਹੀਂ ਦਿੱਤਾ। ਫਟਾਫਟ ਡਾਕਟਰ ਵੱਲੋਂ ਟ੍ਰੀਟਮੈਂਟ ਕਰਾਇਆ ਗਿਆ, ਅਗਲੇ ਦਿਨ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ। ਆਖਰ ਅਜਿਹਾ ਕਿਹੜਾ ਡਰ, ਕਿਹੜਾ ਲਾਲਚ, ਕਿਹੜਾ ਲੋਭ ਕੀਤਾ ਗਿਆ ਕਿ ਇੱਕ ਪਰਿਵਾਰ ਦੇ ਅੱਠ ਬੱਚੇ ਬਿਮਾਰ ਹੋ ਜਾਣ, ਇੱਕ ਮਹੱਲੇ ਦੇ ਅੱਠ ਬੱਚੇ ਬਿਮਾਰ ਹੋ ਜਾਣ ਤੇ ਕੋਈ ਚੂੰ ਵੀ ਨਹੀਂ ਕਰਦਾ।
ਤੇ ਬਹੁਤ ਸਾਰੇ ਸਵਾਲ ਛੱਡਦੇ ਹਾਂ। ਇਸ ਦੇ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਕਿ ਆਖਰ ਕਿਸ ਦੀ ਕੀ ਤੇ ਕਿਉਂ ਮਜਬੂਰੀ ਹੈ, ਕਿਉਂ ਵਾਰ-ਵਾਰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਕਿਉਂ ਨਹੀਂ ਸਿਹਤ ਵਿਭਾਗ ਸਖਤ ਐਕਸ਼ਨ ਲੈਂਦਾ। ਇਸ ਤੋਂ ਇਲਾਵਾ ਮੈਂ ਬੜੀਆਂ ਸਾਰੀਆਂ ਗੱਲਾਂ ਕਰਦਾ, ਜਿਸ ਤਰ੍ਹਾਂ ਕਿ ਐਕਸਪਾਇਰ ਚਾਕਲੇਟ ਦਾ ਮਾਮਲਾ ਪਟਿਆਲਾ ਦੇ ਵਿੱਚ ਹਜੇ ਲੋਕ ਭੁੱਲੇ ਨਹੀਂ, ਬਹੁਤ ਵੱਡਾ ਧਰਨਾ ਲੱਗਿਆ ਸੀ ਇਸੇ ਪੀਲੀ ਸੜਕ ਦੇ ਉੱਤੇ, ਉਹਨਾਂ ਦੇ ਉੱਤੇ ਕੀ ਕਾਰਵਾਈ ਹੋਈ, ਅੱਜ ਤੱਕ ਸਿਹਤ ਵਿਭਾਗ ਵੱਲੋਂ ਕੋਈ ਪ੍ਰੈਸ ਕਾਨਫਰੰਸ।
ਡਾਕਟਰ ਸਾਹਿਬ, ਪਿਛਲੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਕੁਝ ਲੋਕ, ਤੇਰਾਂ ਦੇ ਕਰੀਬ ਲੋਕ ਬਿਮਾਰ ਹੋ ਗਏ ਸੀ, ਜਿਹਦੇ ਬੱਚੇ ਵੀ ਸੀਗੇ।
ਜੀ।
ਉਸ 'ਚ ਵਿਭਾਗ ਵੱਲੋਂ ਕੀ ਕਾਰਵਾਈ ਹੋਈ?
ਇਹ ਪਿਛਲੇ ਦਿਨ ਹੀ ਨਹੀਂ ਜੀ, ਨੌਂ ਤਰੀਕ ਦੀ ਗੱਲ ਹੈਗੀ ਹੈਗੀ ਇਹ ਇਹਦੇ ਲਗਭਗ ਹੁਣ ਤਾਂ ਹਫਤਾ ਬੀਤ ਚੁੱਕਿਆ ਹੈਗਾ।
ਜੀ। ਜੀ ਸਰ।
ਔਰ ਨੌਂ ਤਰੀਕ ਨੂੰ ਕਿਸੇ ਬੱਚੇ ਦਾ ਬਰਥਡੇ ਸੀਗਾ, ਉੱਥੇ ਕੁੱਲ ਸਤਾਰਾਂ ਜਣੇ ਮੈਂਬਰਸ ਸੀਗੇ, ਜਿਹਦੇ ਚੋਂ ਬਾਰਾਂ ਇੱਕ ਪਰਿਵਾਰ ਦੇ ਸੀਗੇ, ਪੰਜ ਬੱਚੇ ਸੀਗੇ, ਸੱਤ ਅਡਲਟ ਸੀਗੇ ਔਰ ਕੁੱਲ ਸਤਾਰਾਂ ਦੇ ਵਿੱਚੋਂ ਅੱਠ ਬੱਚੇ ਸੀਗੇ ਤੇ ਨੌਂ ਅਡਲਟ ਸੀਗੇ।
ਹੂੰ ਜੀ।
ਇੱਕ ਬੱਚੇ ਦੇ ਬਰਥਡੇ ਦੇ ਉੱਤੇ ਇਹਨਾਂ ਨੇ ਇਕੱਠੇ ਹੋ ਕੇ ਖਾਣਾ ਖਾਧਾ ਹੈਗਾ। ਉਸ ਦਿਨ ਇਹ ਖਾਣਾ ਖਾ ਕੇ ਬਿਮਾਰ ਹੋਏ ਨੇਗੇ ਤੇ ਇਹ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇਗੇ। ਇਹ ਮਾਮਲਾ ਸਾਹਮਣੇ ਆਇਆ।
ਸਰ, ਜਦੋਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਜਾਂਦਾ ਵੀ ਬਹੁਤ ਜ਼ਿਆਦਾ ਬੰਦੇ ਬਿਮਾਰ ਹੋ ਜਾਂਦੇ ਆ, ਹਸਪਤਾਲ ਦੀ ਕੀ ਜ਼ਿੰਮੇਵਾਰੀ ਬਣਦੀ ਹੈ?
ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਕੋਈ ਵੀ ਇਹਦੇ ਚ ਕੱਲੀਆਂ ਇਹੀ ਨਹੀਂ, ਜੇ ਫੂਡ ਪੋਇਜ਼ਨਿੰਗ ਹੈਗੀ ਹੈ ਜਾਂ ਕੋਈ ਵੀ ਡੇਂਗੂ, ਮਲੇਰੀਆ, ਕੋਈ ਵੀ, ਇਹ ਸਾਰੀਆਂ ਨੋਟੀਫਾਈਬਲ ਡਿਜ਼ੀਜ਼ਸ ਦੇ ਅੰਡਰ ਆਉਂਦੀਆਂ ਨੇਗੀਆਂ।
ਜੀ।
ਹਸਪਤਾਲ ਨੂੰ ਨੋਟੀਫਾਈ ਕਰਨਾ ਚਾਹੀਦਾ ਹੈਗਾ ਇਹਨਾਂ ਡਿਜ਼ੀਜ਼।
ਉਹਨਾਂ ਨੇ ਕੀਤਾ ਜੀ?
ਉਹਨਾਂ ਨੇ ਨਹੀਂ ਕੀਤਾ ਸੀਗਾ, ਉਹਨਾਂ ਨੂੰ ਬਕਾਇਦਾ ਤਾੜਨਾ ਕੀਤੀ ਗਈ ਹੈਗੀ ਔਰ ਯਕੀਨੀ ਬਣਾਉਣ ਲਈ ਕਿਹਾ ਗਿਆ।
ਪੁਲਿਸ ਦਾ ਇਸ ਦੇ ਵਿੱਚ ਕੀ ਰੋਲ ਰਹਿੰਦਾ ਜੀ?
ਪੁਲਿਸ ਦਾ ਤਾਂ ਰੋਲ ਇਹਦੇ ਵਿੱਚ, ਜੇ ਸਾਡੇ ਸਿਹਤ ਵਿਭਾਗ ਦਾ ਰੋਲ ਹੁੰਦਾ ਹੈਗਾ ਇਹਦੇ ਵਿੱਚ, ਜਦੋਂ ਹੁਣ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਨੇਗੇ, ਉਹਨਾਂ ਨੇ ਜਿੱਥੋਂ ਜਿੱਥੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਖਾਧੀਆਂ ਸੀਗੀਆਂ, ਇੱਕ ਬੇਕਰੀ ਤੋਂ ਆਈਸ ਆਹ ਸੀ ਕੇਕ ਸੀਗਾ, ਬਾਕੀ ਕਿਤੋਂ ਸਮੋਸਾ ਸੀ, ਸਪਰਿੰਗ ਰੋਲ ਸੀ, ਉਹਨਾਂ ਦੇ ਸਾਰੇ ਸੈਂਪਲ ਕਲੈਕਟ ਕੀਤੇ ਹੈਗੇ ਨੇ।
ਜੀ। ਜੀ।
ਔਰ ਜਿਹੜੇ ਫਿਰ ਸਾਡੇ ਐਪੀਡੈਮੀਓਲੋਜਿਸਟ ਇੱਥੇ ਵਿੰਗ ਹੈਗਾ, ਉਹਨਾਂ ਨੇ ਜਾ ਕੇ ਉਸ ਘਰ ਦੇ ਆਲੇ ਦੁਆਲੇ ਦੇ, ਕਿਉਂਕਿ ਕਿਸੇ ਚੀਜ਼ ਦੇ ਉੱਤੇ ਵੀ ਸੰਦੇਹ ਜਾ ਸਕਦਾ ਹੈਗਾ, ਪਾਣੀ ਦੇ ਸੈਂਪਲ ਵੀ ਲਿੱਤੇ ਹੈਗੇ ਨੇਗੇ, ਘਰ ਦੀ ਹਾਈਜੀਨ ਵਗੈਰਾ ਵੀ, ਬਾਕੀ ਚੀਜ਼ਾਂ ਵੀ ਸਾਰੀਆਂ ਐਗਜ਼ਾਮਿਨ ਕੀਤੀਆਂ ਗਈਆਂ ਨੇ।
ਹੂੰ ਸਰ, ਜਿਸ ਤਰ੍ਹਾਂ ਇਸ ਖਬਰ ਨੂੰ ਜਾਂ ਇਸ ਵਾਕਿਏ ਨੂੰ ਦੱਬਿਆ ਗਿਆ, ਕਿਉਂਕਿ ਸ਼ਹਿਰ ਦੇ ਲਈ ਹਾਨੀਕਾਰਕ ਹੋ ਸਕਦਾ, ਅੱਜ ਸਤਾਰਾਂ ਲੋਕ ਸੀ, ਕੱਲ੍ਹ ਨੂੰ ਵੱਧ ਵੀ ਹੋ ਸਕਦੇ ਸੀ, ਉਹਦੇ ਤੇ ਕੀ ਕਾਰਵਾਈ ਹੋਏਗੀ ਜੀ?
ਦੱਬਣ ਦੀ ਤਾਂ ਕਿਤੇ ਵੀ ਕੋਈ ਮੇਰੇ, ਜਦੋਂ ਸਾਡੇ ਕੋਲੇ ਦੇਖੋ ਇਹ ਨੌਂ ਤਰੀਕ ਦੀ ਰਾਤ ਨੂੰ ਬਿਮਾਰ ਹੁੰਦੇ ਨੇ, ਹਸਪਤਾਲ ਦੇ ਵਿੱਚ ਜਾਂਦੇ ਨੇ, ਦਸ ਨੂੰ ਸਾਡੇ ਕੋਲੇ ਸਾਹਮਣੇ ਆ ਗਿਆ ਹੈਗਾ ਮਸਲਾ ਔਰ ਸਾਡੇ ਜ਼ਿਲ੍ਹਾ ਸਿਹਤ ਅਫਸਰ ਨੇ ਲੋੜੀਂਦੀ ਕਾਰਵਾਈ, ਐਪੀਡੈਮੀਓਲੋਜਿਸਟ ਨੇ ਲੋੜੀਂਦੀ ਕਾਰਵਾਈ ਕੀਤੀ ਹੈਗੀ ਹੈਗੀ।
ਜੀ। ਹੂੰ
ਬਸ ਇਹੀ ਗੱਲ ਹੈਗੀ ਹੈ ਕਿ ਉਸ ਵੇਲੇ ਜੇ ਇਮੀਡੀਏਟਲੀ ਆ ਜਾਂਦਾ ਤਾਂ ਸ਼ਾਇਦ ਕੁਝ ਸੈਂਪਲ ਜਿਹੜੇ ਜਿਹੜੇ ਖਾਣੇ ਖਾਧੇ ਸੀਗੇ, ਜਿਹਦੇ ਵਿੱਚੋਂ ਸੰਦੇਹ ਹੋ ਸਕਦਾ ਸੀਗਾ, ਉਹ ਲਿੱਤੇ ਜਾ ਸਕਦੇ ਸੀ ਤਾਂ ਬੈਟਰ ਰਿਜ਼ਲਟ ਸਾਹਮਣੇ ਆ ਸਕਦੇ ਸੀਗੇ।
ਹੂੰ ਜੀ।
ਅਗਲੇ ਦਿਨ ਤੱਕ ਇੱਕ ਚੌਵੀ ਘੰਟੇ ਦਾ ਵਕਫਾ ਪੈਣ ਦੇ ਨਾਲ ਇਹ ਹੋ ਗਿਆ ਕਿ ਉਹ ਸੈਂਪਲ ਕੰਜ਼ਿਊਮ ਹੋ ਚੁੱਕੇ ਸੀ ਜਾਂ ਖਤਮ ਹੋ ਚੁੱਕੇ ਸੀਗੇ, ਉਹਦਾ ਨਹੀਂ ਸੈਂਪਲ ਮਿਲ ਸਕਦਾ।
ਸਰ, ਜਿਸ ਤਰ੍ਹਾਂ ਕਿ ਸੈਂਪਲਿੰਗ ਅਗਲੇ ਦਿਨ ਹੁੰਦੀ ਹੈ, ਜਿੱਦਾਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਚੌਵੀ ਘੰਟੇ ਬਾਅਦ ਸੈਂਪਲਿੰਗ ਹੁੰਦੀ ਹੈ, ਜਿਹੜੀ ਚੀਜ਼ ਨਾਲ ਬੰਦਾ ਬਿਮਾਰ ਹੁੰਦਾ ਉਹ ਚੀਜ਼ਾਂ ਮਿਲਦੀਆਂ ਨਹੀਂ, ਫਿਰ ਇਹ ਸੈਂਪਲਾਂ ਦੀ ਕੀ ਵੈਲਿਊ ਰਹਿੰਦੀ ਹੈ?
ਮੈਂ ਤੁਹਾਨੂੰ ਇਹੀ ਤਾਂ ਪਹਿਲਾਂ ਆਪ ਹੀ ਦੱਸ ਚੁੱਕਿਆ ਹੈਗਾ ਗੱਲ ਦੇ ਉੱਤੇ ਵੀ ਜੇ ਉਸੇ ਵੇਲੇ ਹੀ ਸਾਡੇ ਨੋਟਿਸ ਦੇ ਵਿੱਚ ਆਂਦਾ ਤਾਂ ਜਿਹੜੀ ਚੀਜ਼ ਉਸ ਵੇਲੇ ਮੌਕੇ ਤੋਂ ਬਰਾਮਦ ਹੁੰਦੀ ਜਾਂ ਪਾਈ ਜਾਂਦੀ ਉੱਥੇ ਜਿਹੜੀ ਖਾਧੀ ਹੈਗੀ ਹੈ, ਉਸ ਦਾ ਸੈਂਪਲ ਹੋਣਾ ਬੈਟਰ ਰਿਜ਼ਲਟ ਦੇ ਸਕਦਾ ਸੀਗਾ ਬਨਿਸਬਤ ਇਸ ਦੇ ਕਿ ਜੇ ਕੋਈ ਹੋਰ ਚੀਜ਼ ਦੀ ਸੈਂਪਲਿੰਗ ਕੀਤੀ ਜਾਂਦੀ ਹੈ। ਬਟ ਫਿਰ ਵੀ ਐਪੀਡੈਮੀਓਲੋਜਿਸਟ ਨੇ, ਸਾਡੇ ਡੀਐਚਓ ਸਾਹਿਬ ਨੇ ਮੌਕੇ ਦੇ ਉੱਤੇ ਜਾ ਕੇ ਜਿੱਥੇ ਜਿੱਥੇ ਸਾਰੀ ਕਾਰਵਾਈ, ਪਾਣੀ ਦੇ ਸੈਂਪਲ ਵੀ ਲਿੱਤੇ ਗਏ ਨੇਗੇ, ਪਬਲਿਕ ਹੈਲਥ ਲੈਬੋਰਟਰੀ ਨੂੰ ਭੇਜੇ ਗਏ ਨੇਗੇ, ਪੰਜ ਸੈਂਪਲ ਕੁੱਲ ਲਿੱਤੇ ਨੇ ਪਾਣੀ ਦੇ ਵੀ, ਸਾਰੀ ਚੀਜ਼ ਦੇ ਉੱਤੇ ਕਾਰਵਾਈ ਕੀਤੀ।
ਸਰ, ਇਸ ਤਰ੍ਹਾਂ ਦੀ ਜਦੋਂ ਵੀ ਘਟਨਾ ਹੁੰਦੀ ਹੈ, ਕੋਈ ਕਾਰਵਾਈ ਸਿਹਤ ਵਿਭਾਗ ਕਰਦਾ, ਉਸ ਦੇ ਬਾਰੇ ਬਾਅਦ ਦੇ ਵਿੱਚ ਕਦੇ ਵੀ ਜਾਣਕਾਰੀ ਨਹੀਂ ਸਾਹਮਣੇ ਆਉਂਦੀ। ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
ਜਦੋਂ ਜਦੋਂ ਜਿਸ ਵੇਲੇ ਵੀ ਤੁਸੀਂ ਹਮੇਸ਼ਾ ਜੀ ਆਇਆਂ ਨੂੰ, ਜਦੋਂ ਜਦੋਂ ਸਾਹਮਣੇ ਆਏਗੀ ਜ਼ਰੂਰ ਪੁੱਛੋ ਜੀ, ਜ਼ਰੂਰ ਤੁਹਾਨੂੰ ਦੱਸੀ ਜਾਏਗੀ ਸਾਡੀ।
ਇੱਕ ਐਕਸਪਾਇਰੀ ਚਾਕਲੇਟ ਦਾ ਵੀ ਬੜਾ ਵੱਡਾ ਮਾਮਲਾ ਹੋਇਆ ਸੀ ਇਸੇ ਸੜਕ ਦੇ ਉੱਤੇ ਥੋੜ੍ਹੀ ਜਿਹੀ ਅੱਗੇ ਜਾ ਕੇ, ਉਹਦੇ ਤੇ ਕੀ ਸਟੇਟਸ ਹੈ ਜੀ ਹਜੇ ਤੱਕ?
ਅੱਛਾ ਜੀ, ਮੇਰੇ ਉਹ ਹਲੇ ਇਹਦੇ 'ਚ ਉਹਦੇ 'ਚ ਮੇਰੇ ਇਮੀਡੀਏਟਲੀ ਇਸ ਵੇਲੇ ਨਹੀਂ ਧਿਆਨ ਦੇ ਵਿੱਚ ਹੈਗਾ, ਇਹ ਡੀਐਚਓ ਸਾਹਿਬ ਨਾਲ ਗੱਲ ਕਰਕੇ ਮੈਂ ਤੁਹਾਨੂੰ ਦੱਸ ਸਕਦਾ।
ਸਰ, ਕਿਸ ਤਰ੍ਹਾਂ ਦੀ ਕਰ- ਕਾਰਵਾਈ ਹੁੰਦੀ ਹੈ ਸਿਹਤ ਵਿਭਾਗ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਇਸ ਤਰ੍ਹਾਂ ਦਾ ਫੂਡ ਪੁਆਇਜ਼ਨਿੰਗ ਦਾ ਮਾਮਲਾ ਸਾਹਮਣੇ ਆਉਂਦਾ, ਬਹੁਤਾਤ ਲੋਕਾਂ ਦੀ ਗਿਣਤੀ ਹੁੰਦੀ ਹੈ?
ਫੂਡ ਪੋਇਜ਼ਨਿੰਗ ਦਾ ਮਾਮਲੇ ਦੇ ਵਿੱਚ ਤਾਂ ਇਹ ਹੁੰਦਾ ਹੈਗਾ ਕਿ ਦੇਖੋ, ਕਿਸੇ ਵੀ ਤਰ੍ਹਾਂ ਖਾਣੇ ਦੇ ਨਾਲ, ਮਾੜੇ ਦੇ ਨਾਲ, ਲੋਕਾਂ ਦੀ ਸਿਹਤ ਦੇ ਨਾਲ ਨਹੀਂ ਖਿਲਵਾੜ ਕੀਤਾ ਜਾਏਗਾ।
ਜੀ।
ਸਾਰੇ ਸ਼ਹਿਰ ਦੇ ਵਿੱਚ ਸਭ ਨੂੰ ਇਹ ਹਮੇਸ਼ਾ ਕਿਹਾ ਜਾਂਦਾ ਹੈਗਾ ਕਿ ਸਹੀ ਸੁਚੱਜਾ ਖਾਣਾ, ਸਹੀ ਚੀਜ਼ਾਂ ਦੀ ਪਾਣੀ ਦੀ ਵਰਤੋਂ ਕਰਕੇ ਉਸ ਤਰ੍ਹਾਂ ਲੋਕਾਂ ਨੂੰ ਖੋਲਾ ਖਿਲਾਇਆ ਜਾਵੇ। ਔਰ ਇਹਦੀ ਹੈਲਥ ਆਫੀਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ, ਸਾਡੇ ਵੀ ਡਿਸਟ੍ਰਿਕਟ ਹੈਲਥ ਆਫੀਸਰ ਵੱਲੋਂ ਵੀ ਮੌਕੇ ਮੌਕੇ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ ਡਾਕਟਰ।